ਨਾਮ ਹੈ ਜੀ?
ਅਮਿਤ ਕੁਮਾਰ ਸਰ।
ਅਮਿਤ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਬੜੀ ਹੈਲਪ ਕਰ ਰਹੇ ਸੀ ਜਿੱਥੇ ਟਰਾਲੀ ਨੂੰ ਅੱਗ, ਟਰਾਲੀ ਦੇ ਵਿੱਚ ਪਈ ਸਮਾਨ ਨੂੰ ਅੱਗ ਲੱਗੀ ਹੈ, ਗੱਤਿਆਂ ਦਾ ਨਾਲ ਭਰਿਆ ਹੋਇਆ ਸੀ।
ਹਾਂਜੀ ਸਰ, ਸਾਡੇ ਡਾਕਟਰ ਸਾਹਿਬ ਜੀ ਗੁਰਦੁਆਰਾ ਸਾਹਿਬ ਜਾਂਦੇ ਨੇ 4 ਵੱਜਣ ਤੋਂ 10 ਮਿੰਟ ਪਹਿਲਾਂ ਜੀ।
ਕਿਹੜੇ ਡਾਕਟਰ?
ਆਪਣੇ ਡਾਕਟਰ ਸੁਮਨ ਗਰੇਵਾਲ ਜੀ।
ਅੱਛਾ।
ਤੇ ਉਹਨਾਂ ਨੇ ਦੇਖਿਆ ਕਿ ਜਦੋਂ ਗੁਰਦੁਆਰਾ ਸਾਹਿਬ ਤੋਂ ਵਾਪਸ ਆ ਰਹੇ ਸੀ, ਉਹਨਾਂ ਅੱਗ ਸਿਲਗੀ ਹੋਈ ਸੀ ਉਹਦੇ ਵਿੱਚ, ਟਰੈਕਟਰ ਦੇ ਵਿੱਚ ਹੀ, ਗੱਤਿਆਂ ਦੀ ਟਰਾਲੀ ਦੇ ਵਿੱਚ ਅੱਗ ਲੱਗੀ ਹੋਈ ਉਹਨਾਂ ਦੇ ਵਿੱਚ। ਉਹਨਾਂ ਨੇ, ਮੈਡਮ ਨੇ ਗੱਡੀ ਉੱਥੇ ਸਟਾਪ ਕਰੀ ਜੀ। ਉਹਨਾਂ ਨੇ ਦੇਖਿਆ ਵੀ ਕੀ ਹੋ ਰਿਹਾ ਹੈ। ਉਹਨਾਂ ਨੇ ਦੇਖਣ ਤੋਂ ਬਾਅਦ ਇੱਧਰੋਂ ਮੈਂ ਉਹਨਾਂ ਦੇ ਗਾਰਡ ਦੀ ਡਿਊਟੀ ਕਰਦਾ ਜੀ ਡਾਕਟਰ ਸੁਮਨ ਗਰੇਵਾਲ ਦੇ। ਜਦੋਂ ਮੈਂ ਦੇਖਿਆ ਜੀ ਸਾਡੀ ਗੱਡੀ ਕਿਵੇਂ ਖੜ੍ਹ ਗਈ ਮੈਡਮ ਦੀ, ਸਰ ਸੁਮਨ ਗਰੇਵਾਲ ਜੀ ਦੀ ਵੀ, ਇਸ ਕਰਕੇ ਫਿਰ ਮੈਂ ਜਦੋਂ ਰੋਡ 'ਤੇ ਗਿਆ ਜੀ, ਫਿਰ ਮੈਡਮ ਅੱਗੇ ਆ ਕੇ ਗੱਡੀ ਲੈ ਆਏ। ਫਿਰ ਉਹਨਾਂ ਨੇ ਦੱਸਿਆ ਵੀ ਬੇਟਾ ਵੀ ਟਰੈਕਟਰ ਨੂੰ ਅੱਗ ਲੱਗੀ ਹੋਈ ਹੈ, ਵੀ ਗੱਤਾਂ ਦੀ ਭਰੀ ਹੋਈ ਹੈ ਉਹ, ਜਾ ਕੇ ਤੁਸੀਂ ਉਹਨਾਂ ਨੂੰ ਟਰੈਕਟਰ ਵਾਲੇ ਨੂੰ ਜਾ ਕੇ ਕਹੋ ਵੀ ਅਸੀਂ ਕਾਲ ਕਰਤੀ ਆਪਦੇ ਮੈਂਬਰਾਂ ਨੂੰ, ਤੁਸੀਂ ਘਬਰਾਓ ਨਾ। ਫਿਰ ਜਦੋਂ ਅਸੀਂ ਗਏ ਜੀ, ਉੱਥੇ ਜਾ ਕੇ ਉਹਨਾਂ ਦੀ ਹੈਲਪ ਕਰੀ। ਸਾਡੇ ਮੈਂਬਰ ਫਾਇਰ ਬ੍ਰਿਗੇਡ ਲੈ ਕੇ ਆਏ ਜੀ। ਉਹਨਾਂ ਨੇ ਪਾਣੀ ਪੂਣੀ ਛਿੜਕਿਆ। ਉਹਦੇ ਦੌਰਾਨ, ਪਾਣੀ ਛਿੜਕਣ ਦੇ ਦੌਰਾਨ ਵੀ ਅੱਗ ਬੁਝੀ ਨਹੀਂ ਹੈਗੀ ਜੀ, ਅੱਗ ਬੁਝੀ ਨਹੀਂ ਹੈਗੀ ਜੀ। ਫਿਰ ਹਵਾ ਤੇਜ਼ ਸੀਗੀ ਜੀ, ਤੇਜ਼ ਹਵਾ ਦੇ ਵਹਾਅ ਨਾਲ ਉਹ ਅੱਗ ਭੜਕਦੀ ਸੀਗੀ, ਤੇਜ਼ ਹੋ ਜਾਂਦੀ ਸੀਗੀ। ਫਿਰ ਉਹਨਾਂ ਬਹੁਤ ਕੋਸ਼ਿਸ਼ ਕਰੀ, ਪਾਣੀ ਇੱਧਰੋਂ ਛਿੜਕੇ, ਸਾਈਡਾਂ ਤੋਂ ਘੁੰਮ ਘੰਮ ਕੇ ਜੀ। ਫਿਰ ਉਸ ਦੇ ਕਾਰਨ ਫਿਰ ਜਦੋਂ ਉਹਨਾਂ ਨੇ ਕਿਹਾ, ਫਿਰ ਟਰੈਕਟਰ ਨੂੰ ਖਿੱਚ ਕੇ ਟਰਾਲੀ ਨੂੰ ਇੱਧਰਲੇ ਪਾਸੇ ਲਿਆ ਕੇ ਕੋਸ਼ਿਸ਼ ਕਰੀ ਫਿਰ ਜੀ ਪਾਣੀ ਮਾਰਨ ਦੀ। ਜਦੋਂ ਕੋਸ਼ਿਸ਼ ਕੀਤੀ ਜੀ, ਫਿਰ ਵੀ ਅੱਗ ਬੁਝਣ 'ਚ ਨਹੀਂ ਆਈ ਜੀ ਪਾਣੀ ਮਾਰਨ ਤੋਂ ਬਾਅਦ। ਫਿਰ ਅਸੀਂ ਗੱਤੇ ਗੁੱਤੇ ਹਿਲਾ ਕੇ ਡੰਡਿਆਂ ਡੁੰਡਿਆਂ ਨਾਲ ਦੇਖਿਆ ਵੀ ਡਿੱਗ ਜੇ, ਵੀ ਅਸੀਂ ਖਾਲੀ ਕਰ ਦਈਏ ਇਹਨੂੰ, ਵੀ ਪਲਟੀ ਹੋ ਜੇ, ਫਿਰ ਤਾਂ ਵੀ ਨਹੀਂ ਉਹ ਬੰਦ ਹੋਈ ਜੀ। ਫਿਰ ਉਸ ਤੋਂ ਬਾਅਦ ਰੱਸਾ ਪਾ ਕੇ ਅਸੀਂ ਟਰੈਕਟਰ ਦੁਬਾਰਾ ਆਣ ਖਿਚਾ ਕੇ ਜੀ ਟਰੈਲੀ ਪਲਟੀ ਜੀ। ਪਲਟਣ ਤੋਂ ਬਾਅਦ ਫਿਰ ਉਹਦੇ ਉੱਪਰ ਫਿਰ ਪਾਣੀ ਛਿੜਕਿਆ ਗਿਆ ਜੀ। ਫਿਰ ਅੱਗ ਦੇ ਉੱਪਰ ਕਾਬੂ ਪਾਇਆ ਗਿਆ ਹੈਗਾ ਵੀ ਕਾਬੂ ਪਾਇਆ ਗਿਆ ਹੈਗਾ ਪਾਣੀ ਛਿੜਕਣ ਤੋਂ ਬਾਅਦ ਵੀ ਚਲੋ ਬਹੁਤ ਬੱਚਤ ਰਹਿ ਗਈ ਉਹਨਾਂ ਦੀ, ਜੋ ਕਿ ਮਾਲ ਉਹਨਾਂ ਦਾ ਜ਼ਿਆਦਾ ਸੜਿਆ ਨਹੀਂ ਹੈਗਾ, ਅੱਗ ਨਹੀਂ ਲੱਗੀ ਜੀ। ਮੈਂ
ਬਾਊ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਰਾਜ ਜੀ।
ਬਾਊ ਜੀ, ਕੀ ਕਹਿਣਾ ਚਾਹੁੰਦੇ ਹੋ? ਟਰਾਲੀ ਟਰੈਕਟਰ ਨੂੰ ਦੇ ਸਮਾਨ ਨੂੰ ਅੱਗ ਲੱਗੀ ਜਿਸੇ ਗੱਤਾ ਮੌਜੂਦ ਸੀ, ਪਲਾਸਟਿਕ ਦਾ ਸਮਾਨ ਮੌਜੂਦ ਸੀ, ਪਤਾ ਲੱਗਿਆ ਕਿਸ ਤਰੀਕੇ ਨਾਲ ਅੱਗ ਲੱਗੀ ਹੈ?
ਨਹੀਂ, ਪਤਾ ਨਹੀਂ ਲੱਗਿਆ ਬਾਈ ਜੀ, ਇਹਦੇ ਬਾਰੇ ਸਾਨੂੰ ਜਾਣਕਾਰੀ ਨਹੀਂ। ਅਸੀਂ ਤਾਂ ਇੱਥੋਂ ਲੰਘੇ ਜਾ ਰਹੇ ਸੀ ਤੇ ਜਦੋਂ ਦੇਖੀ ਵੀ ਅੱਗ ਲੱਗੀ ਹੋਈ ਹੈ, ਸਾਨੂੰ ਲੱਗਿਆ ਵੀ ਇਹਨਾਂ ਬਾਈ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ। ਇਸ ਕਰਕੇ ਅਸੀਂ ਇਹਨਾਂ ਦੇ ਨਾਲ ਲੱਗ ਗਏ, ਅੱਗ ਬੁਝਾਉਣ ਲੱਗ ਗਏ।
ਤਕਰੀਬਨ 2-3 ਘੰਟੇ ਤੋਂ ਲਗਾਤਾਰ ਮਿਹਨਤ ਮੁਸ਼ੱਕਤ ਜਾਰੀ ਹੈ।
ਹਾਂਜੀ। ਹਾਂਜੀ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਸੀ, ਤੁਸੀਂ ਵੀ ਮਦਦ ਕਰ ਰਹੇ ਸੀ।
ਬਿਲਕੁਲ ਜੀ, ਬਿਲਕੁਲ।
ਕਿਸ ਤਰ੍ਹਾਂ ਦੇ ਹਾਲਾਤ ਨੇ?
ਬਿਲਕੁਲ ਜੀ, ਬਿਲਕੁਲ। ਨਹੀਂ, ਹੁਣ ਤਾਂ ਠੀਕ ਹੈ ਜੀ, ਹੁਣ ਅੱਗ ਬੁਝ ਗਈ ਹੁਣ, ਕਿਉਂਕਿ ਟਰਾਲੀ ਪਲਟਣ ਕਰਕੇ ਅੱਗ ਬੁਝ ਗਈ। ਜੇ ਟਰਾਲੀ ਖੜੀ ਰਹਿੰਦੀ ਤਾਂ ਫਿਰ ਅੱਗ ਜ਼ਿਆਦਾ ਲੱਗ ਜਾਂਦੀ।
ਕਿਉਂਕਿ ਜਦੋਂ ਟਰਾਲੀ ਖੜੀ ਸੀ ਉੱਪਰਲੇ ਪਾਸੇ ਅੱਗ ਤਾਂ ਬੁਝਾ ਲਈ ਗਈ ਸੀ।
ਹਾਂ, ਉਹ ਪਾਣੀ ਉਹ ਪਾਣੀ ਨਹੀਂ ਵਿੱਚ ਜਾ ਰਿਹਾ ਸੀ ਉਦੋਂ, ਪਾਣੀ ਵਿੱਚ ਨਹੀਂ ਜਾ ਰਿਹਾ ਸੀ। ਹੁਣ ਟਰਾਲੀ ਪਲਟਣ ਕਰਕੇ ਹੁਣ ਪਾਣੀ ਵਿੱਚ ਜਾ ਰਿਹਾ, ਹੁਣ ਅੱਗ ਤੇ ਕਾਬੂ ਪਾ ਲਿਆ।
ਕੁਛ ਨੁਕਸਾਨ ਦਾ ਅੰਦਾਜ਼ਾ ਲਗਾ ਸਕਦੇ ਹੋ?
ਇਹ ਤਾਂ ਹੁਣ ਬਾਊ ਜੀ ਦੱਸਣਗੇ ਜਿਨ੍ਹਾਂ ਦਾ ਮਾਲ ਹੈ ਜੀ, ਹੁਣ ਆਪਾਂ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ।
ਕੀ ਨਾਮ ਹੈ ਤੁਹਾਡਾ?
ਧਰਮਪਾਲ ਜੀ।
ਭਾਜੀ, ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਬੜੀ ਮਦਦ ਕਰ ਰਹੇ ਸੀ ਕਿ ਟਰੈਲੀ ਨੂੰ ਜਿਹੜਾ ਸਮਾਨ ਪਿਆ ਸੀ, ਗੱਤੇ ਵਗੈਰਾ ਪਏ ਸੀ, ਉਹ ਅੱਗ ਲੱਗੀ ਸੀ, ਕਾਰਨਾਂ ਦਾ ਪਤਾ ਲੱਗਿਆ?
ਕਾਰਨ ਤਾਂ ਇਹ ਲੱਗਦਾ ਵੀ ਜੀ ਵੀ ਜਿਵੇਂ ਓਵਰ ਹੀਟ ਉਹ ਹੁੰਦੀ ਆ ਆਪਣਾ, ਗਰਮ ਹੋ ਕੇ ਥੋੜ੍ਹਾ ਨੀਚੋਂ ਬਾਡੀ ਦੇ ਟਾਇਰਾਂ ਕਰਕੇ ਅੱਗ ਲੱਗਣ ਦਾ ਕਾਰਨ ਇਹੀ ਲੱਗਦਾ ਗਾ। ਬਾਕੀ ਹੁਣ ਤਾਂ ਕਾਬੂ ਕੰਟਰੋਲ ਹੋ ਗਿਆ ਅੱਗ 'ਤੇ।
ਕਿੰਨੇ ਕੁ ਘੰਟੇ ਲਗਾਤਾਰ ਲੱਗੇ ਰਹੇ?
ਇਹ ਮੰਨ ਕੇ ਚਲੋ 4:15 ਦੀ ਲੱਗੀ ਹੈ ਜੀ, ਤਕਰੀਬਨ ਹੁਣ 6 ਵੱਜਣ ਵਾਲੇ ਨੇ, 2 ਘੰਟੇ ਦੇ ਕਰੀਬ ਤਾਂ ਹੋ ਚੁੱਕਿਆ ਜੀ।
ਅਸੀਂ ਦੇਖਦੇ ਸੀ ਤੁਸੀਂ ਲਗਾਤਾਰ ਮਦਦ ਕਰ ਰਹੇ, ਤੁਹਾਨੂੰ ਜਾਣਦੇ ਨੇ ਕਿ?
ਨਹੀਂ ਨਹੀਂ, ਅਸੀਂ ਤਾਂ ਆਪਣਾ ਰੋਡ ਹੈਲਪ ਕਰਨ ਸੀ ਇਨਸਾਨੀ ਤੌਰ 'ਤੇ ਵੀ ਅਸੀਂ ਹੈਲਪ ਕਰ ਰਹੇ ਸੀ, ਉਹਦੇ ਕਰਕੇ ਜਦ ਲੰਘਦੇ ਸੀ ਦੇਖੀ ਅੱਗ ਲੱਗੀ ਆ। ਜਰਾ ਇਕੱਲਾ ਟਰੈਕਟਰ ਵਾਲਾ ਸੀਗਾ ਅਤੇ ਉਹ ਲੱਗਿਆ ਹੋਇਆ ਸੀਗਾ ਅਤੇ ਨਾਲ ਫਿਰ ਅਸੀਂ ਆਪ ਲੱਗ ਗਏ ਵੀ ਚਲੋ।
ਫਾਇਰ ਵਾਲੇ ਆ ਗਏ ਸੀ ਮੌਕੇ ਤੇ?
ਫਾਇਰ ਵਾਲੇ ਆ ਗਏ ਸੀ, ਅੱਧੇ ਕੁ ਘੰਟੇ ਤੱਕ ਬਾਅਦ ਆ ਗਏ ਸੀ ਥੋੜ੍ਹਾ ਜਿਹਾ, ਅਤੇ ਹੁਣ ਥੋੜ੍ਹਾ ਜਿਹਾ ਕੰਟਰੋਲ ਅੱਗ 'ਤੇ।
ਇਹਨੂੰ ਗੇਰਿਆ ਕਿਉਂ ਗਿਆ? ਟੇਢਾ ਕਿਉਂ ਕੀਤਾ ਗਿਆ ਟਰੈਲੀ ਨੂੰ?
ਇਹਦੇ ਨੀਚੇ ਜਿਹੜੀ ਬਾਡੀ ਦੇ ਨੀਚੇ ਮੇਨ ਪੁਆਇੰਟ ਨੀਚੇ ਜਿਹੜਾ ਲੋਹੇ ਵਾਲੀ, ਉੱਥੇ ਬਾਡੀ ਦੇ ਉੱਪਰ ਸਾਰਾ ਵਜਨ ਕਰਕੇ ਨਾ, ਗੱਤੇ ਕਰਕੇ ਪਾਣੀ ਨਹੀਂ ਜਾ ਰਿਹਾ ਜੀ, ਤਾਂ ਕਰਕੇ ਫਿਰ ਇਹਨੂੰ ਪਲਟਾਉਣਾ ਪਿਆ।
ਕੋਈ ਨੁਕਸਾਨ ਦਾ ਅੰਦਾਜ਼ਾ ਲਗਾ ਸਕਦੇ ਹੋ?
ਅੰਦਾਜ਼ਾ ਤਾਂ ਤਕਰੀਬਨ ਮੰਨ ਕੇ ਚਲੋ 70-80 ਹਜ਼ਾਰ ਦਾ ਤਾਂ ਹੋ ਚੁੱਕਿਆ ਹੋਵੇ, ਬਾਕੀ ਅੱਗੇ ਕੰਟਰੋਲ ਹੈ।
ਬਾਕੀ ਬਾਬੂ ਜੀ ਹਨ।
ਬਾਕੀ ਬਾਬੂ ਜੀ ਬੈਠੇ ਨੇ, ਦੇਖਦੇ।